ਸਾਡਾ ਦੇਸੀ ਜੁਗਾੜ ਹੈ, ਬਿਲਕੁਲ ਦੇਸੀ ਹੈ। ਘਰ ਦੇ ਲੱਕੜਾਂ ਚੱਕ ਕੇ ਆਪ ਬੜਾ ਨੱਪਣ ਦੀ ਵੀ ਕੋਈ ਜ਼ਰੂਰਤ ਨਹੀਂ, ਦਿਖਦਾ ਹੀ ਰਵੇ ਭਾਵੇਂ, ਕੋਈ ਚੱਕਰ ਨਹੀਂ।
ਅੱਛਾ ਜੀ।
ਹਾਂ, ਬੜਾ ਨੱਪਣ ਦੀ ਨਹੀਂ, ਜਿੰਨਾ ਬੜਾ ਨੱਪਾਂਗੇ ਓਨਾ ਗੰਢਾ ਬਰੀਕ ਰਹੂਗਾ।
ਹੂੰ ਹੂੰ ਇਹ ਆਮ ਛਿੱਟੇ ਦਾ ਵੀ ਛਿੱਟੇ ਦਾ ਵੀ ਬੀਜ ਦਿੰਦੇ ਆ ਇਹ?
ਇਹ ਇਹ ਵੀ ਥਿਉਰੀ ਹੈ। ਛਿੱਟੇ ਦਾ ਬੀਜਣਾ ਜੀ ਆਪਾਂ ਐਤਕੀ ਇੱਕ ਕਿਆਰਾ ਬੀਜਣਾ ਹੈ, ਇੱਕ ਬੈੱਡ। ਲਾਲ ਜੀ ਦਵਾਈ ਲਾ ਲਾ ਕੇ ਬੀਜੀ ਜਾਂਦੇ, ਪਰ ਆਪਾਂ ਨਹੀਂ ਕੁਛ ਵੀ ਅੱਜ ਤੀਕ ਨਹੀਂ ਲਾਇਆ ਇਹਨੂੰ ਕੁਛ। ਨਾਲੇ ਇੰਨਾ ਮਾਡਰਨ ਜ਼ਮਾਨਾ ਆ ਗਿਆ ਵੀ ਬੀਜ ਨੂੰ ਸੋਧ ਕੇ ਬੀਜੋ, ਬੀਜ ਨੂੰ ਸੋਧ ਕੇ ਬੀਜੋ, ਮੈਂ ਨਹੀਂ ਕਦੇ ਸੋਧਿਆ।
ਹੂੰ ਹੂੰ ਇੱਕ ਤੁਸੀਂ ਹੋਰ ਚੀਜ਼ ਵੀ ਨੋਟ ਕੀਤੀ ਆ ਵੀ ਆਮ ਆਪਾਂ ਜੋ ਲਾਈਨਾਂ ਮਾਰਦੇ ਆ ਤੇ ਆਪਾਂ ਲਸਣ ਦੇ ਉੱਪਰ ਨਹੀਂ ਚੜ੍ਹਦੇ, ਇਹਨਾਂ ਨੇ ਪਹਿਲਾਂ ਲਾਈਨਾਂ ਵੱਜੀਆਂ ਹੋਈਆਂ ਤੇ ਲਸਣ ਦੇ ਉੱਪਰ ਇਹ ਜਿਵੇਂ ਜਿਵੇਂ ਲਾਉਂਦੇ ਜਾਂਦੇ ਆ ਲਸਣ ਦੇ ਉੱਪਰ ਹੀ ਤੁਰੇ ਆਉਂਦੇ ਆ। ਜਿਵੇਂ ਆਹ ਲਸਣ ਲਾਈ ਜਾਂਦੇ ਆ, ਅੱਗੇ ਨਿਸ਼ਾਨ ਲੱਗੇ ਹੋਏ ਆ ਤੇ ਉੱਪਰ ਲਸਣ ਲਾਉਂਦੇ ਜਾਂਦੇ ਆ ਤੇ ਉੱਪਰ ਹੀ ਇਹ ਤੁਰੇ ਜਾਂਦੇ ਆ। ਹੂੰ
ਕੋਈ ਆ ਉਵੇਂ ਪਿਆ ਲਾ, ਦੇਖ ਲਓ ਤੁਸੀਂ ਇਹਨੂੰ ਕੀ ਹੋਇਆ। ਆ ਦੇ ਉੱਤੇ ਲੰਘ ਕੇ ਗਈਆਂ ਬੁੜੀਆਂ, ਉੱਤੇ ਵੇਲਾ ਵੀ ਤੁਰੀਆਂ ਜਾਂਦੀਆਂ।
ਹੂੰ ਹੂੰ ਹੂੰ
ਆਹ ਕਿੰਨੀ ਮਿਹਨਤ ਹੋਈ ਵੀ ਇੱਥੇ, ਤੇ ਨਿਸ਼ਾਨੀ ਲਾ ਲਓ, ਜਿੱਦੇ ਉੱਗਰਿਆ ਹੈ ਨਾ ਤੇ ਉਹਦੇ ਤੁਸੀਂ ਵੇਖ ਜਾ ਜਿਹਨੂੰ ਆ ਕੇ।
ਹੂੰ ਲਸਣ ਦੀ ਖੇਤੀ ਬਾਰੇ A to Z ਤੁਹਾਨੂੰ ਇਸ ਵੀਡੀਓ ਵਿੱਚ ਜਾਣਕਾਰੀ ਮਿਲੂਗੀ। ਲਸਣ ਦੀ ਖੇਤੀ ਕਰਦਿਆਂ ਨੂੰ ਬਹੁਤ ਸਾਲ ਹੋ ਗਏ ਆ, ਬਹੁਤ ਪੁਰਾਣਾ ਤਜਰਬਾ, ਜਿੰਨੀ ਮੇਰੀ ਉਮਰ ਆ ਉਨਾ ਇਹਨਾਂ ਨੂੰ ਤਜਰਬਾ। ਉੱਨੀ ਸੌ ਪਚਾਨਵੇਂ ਦੇ ਲਸਣ ਦੀ ਖੇਤੀ ਕਰਦੇ ਆ ਰਹੇ ਆ। ਇਹਨਾਂ ਤੋਂ ਆਪਾਂ ਜਾਣਾਂਗੇ ਵੀ ਕਿਵੇਂ ਘਰੇਲੂ ਪੱਧਰ 'ਤੇ ਆਪਾਂ ਲਸਣ ਦੀ ਬਿਜਾਈ ਕਰ ਸਕਦੇ ਆ ਤੇ ਵੱਡੀ ਪੱਧਰ 'ਤੇ ਜੇ ਖੇਤੀ ਕਰਨੀ ਕਿਸੇ ਨੇ ਲਸਣ ਦੀ ਤੇ ਆਪਾਂ ਕਣਕ ਝੋਨੇ ਨਾਲ ਹਟ ਕੇ ਜੇ ਕੁਛ ਨਵਾਂ ਕਰਨਾ ਤਾਂ ਤੁਸੀਂ ਕਿਵੇਂ ਖੇਤੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਆਪ ਕਿਹੋ ਜਿਹੀ ਜ਼ਮੀਨ ਹੋਣੀ ਚਾਹੀਦੀ ਹੈ ਤੇ ਜ਼ਮੀਨ ਦੀ ਤਿਆਰੀ ਆਪਾਂ ਕਿਵੇਂ ਕਰਨੀ ਹੈ ਲਸਣ ਵਾਸਤੇ।
ਜ਼ਮੀਨ ਤਾਂ ਬਾਹਲੀ ਕਾਠੀ ਨਾ ਹੋਵੇ, ਪਾਣੀ ਸੋਖਦੀ ਹੋਵੇ, ਕਾਠੀ ਜ਼ਮੀਨ ਨਾ ਹੋਵੇ, ਬਿਲਕੁਲ ਬਰੀਕ ਕਰਕੇ ਵਾਹ ਕੇ ਸਵਾਰ ਕੇ ਐਂ ਬਰੀਕ ਕਰਕੇ ਫੇਰ ਲਸਣ ਦੀ ਬਿਜਾਈ ਹੁੰਦੀ ਹੈ ਜੀ।
ਹੂੰ ਹਾਂਜੀ ਹਾਂਜੀ। ਤੇ ਇਹਦੇ ਵਿੱਚ ਜੇ ਆਪਾਂ ਖਾਦਾਂ ਦੀ ਵਰਤੋਂ ਕਰਨੀ ਆ ਤਾਂ ਵੀ ਕਿਹੜੀਆਂ ਕਿਹੜੀਆਂ ਖਾਦਾਂ, ਕਿੰਨੀ ਕਿੰਨੀ ਮਾਤਰਾ ਏਕੜ ਦੇ ਹਿਸਾਬ ਨਾਲ ਦੱਸ ਦਿਓ। ਜੇ ਕਿਸੇ ਨੇ ਭਾਈ ਮਰਲੇ ਵਾਸਤੇ ਪੁੱਛਣਾ ਗਾ ਉਹ ਵੀ ਤੁਹਾਨੂੰ ਨਾਲ ਨਾਲ ਅਸੀਂ ਦੱਸ ਦਾਂਗੇ।
ਇਹ ਅਸੀਂ ਡਾਈ ਦੀ ਬੋਰੀ ਪਾਉਣੀ ਜੀ ਇੱਕ ਪੰਜਾਹ ਕਿੱਲੋ ਵਾਲਾ ਡੀ ਏ ਪੀ, ਅੱਧੀ ਬੋਰੀ ਪੋਟਾਸ਼ ਦੀ ਪਾਉਣੇ ਆ, ਨਾਲ ਪਾਉਣੇ ਤੇ ਦਸ ਕਿੱਲੋ ਸਲਫਰ, ਦਸ ਕਿੱਲੋ ਜਿੰਕ, ਬਸ ਇੰਨਾ ਸਮਾਨ ਪਾਉਣੇ ਜੀ ਬਿਜਾਈ ਵੇਲੇ, ਬੈੱਡ ਕੱਢਣ ਵੇਲੇ ਪਾਉਣੇ ਆ।
ਡੀ ਏ ਪੀ ਇੱਕ ਗੱਟਾ। ਹਾਂਜੀ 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 ਹੂੰ। ਕਈ ਕਿਸਾਨ ਭਰਾ ਲਸਣ ਦੀ ਖੇਤੀ ਕਰਦੇ ਆ, ਉਹ ਦੋ ਗੱਟੇ ਡੀ ਏ ਪੀ ਦੇ ਵਰਤ ਲੈਂਦੇ ਆ ਤੇ ਇੱਕ ਗੱਟਾ ਪੋਟਾਸ਼ ਦਾ ਵੀ ਵਰਤ ਲੈਂਦੇ ਆ, ਜਾਂ ਇਹਦੇ ਵਿੱਚ ਮਾਈਕੋਰਾਜਾ ਵੀ ਵਰਤ ਲੈਂਦੇ ਆ, ਪੰਜ ਛੇ ਕਿੱਲੋ ਅੱਠ ਕਿੱਲੋ ਵੀ ਵਰਤ ਲੈਂਦੇ ਆ, ਜਾਂ ਪੋਲੀਸਲਫੇਟ ਵੀ ਇੱਕ ਬੈਗ ਵਰਤ ਲੈਂਦੇ ਆ। ਇਹ ਅਲੱਗ-ਅਲੱਗ ਆ, ਆਪਦੇ ਆਪਦੇ ਜ਼ਮੀਨ ਦੇ ਹਿਸਾਬ ਨਾਲ ਖਾਦਾਂ ਇਹਦੇ ਵਿੱਚ ਆਪਾਂ ਵਰਤ ਸਕਦੇ ਆ। ਬਾਕੀ ਜੇ ਤੁਸੀਂ ਘਰੇਲੂ ਪੱਧਰ 'ਤੇ ਕਰਨੀ ਆ ਤਾਂ ਤਿੰਨ ਸੌ ਗ੍ਰਾਮ ਡੀ ਏ ਪੀ ਤੇ ਤਿੰਨ ਸੌ ਗ੍ਰਾਮ ਹੀ ਪੋਟਾਸ਼ ਦੀ ਵਰਤੋਂ ਕਰ ਸਕਦੇ ਆ। ਤੇ ਇੱਕ ਮੇਰਾ ਸਵਾਲ ਸੀਗਾ ਵੀ ਲਸਣ ਦੇ ਬਿਜਾਈ ਵਾਸਤੇ ਤੇ ਇਹਦਾ ਸਹੀ ਸਮਾਂ ਕਿਹੜਾ ਹੈਗਾ?
ਹਾਂਜੀ, ਇਹਦਾ ਜੀ ਦਸ ਅਕਤੂਬਰ ਤੋਂ ਤੀਹ ਅਕਤੂਬਰ ਤੱਕ ਬਿਲਕੁਲ ਦਾ ਸਹੀ ਟਾਈਮ ਹੈ, ਵੀਹ ਦਿਨ।
ਹਾਂਜੀ ਹਾਂਜੀ
ਵੀਹ ਦਿਨ ਨਾਲ ਤਾਂ ਟੈਂਪਰੇਚਰ ਥੋੜ੍ਹਾ ਜਿਹਾ ਸਹੀ ਹੋ ਜਾਂਦਾ, ਨਾਲੇ ਇਹਦੀ ਜਿਹੜੀ ਮਨਿਆਦ ਹੈ, ਜਿਹੜੀ ਇਹਦੀ ਉਮਰ ਹੈ, ਉਹ ਸਹੀ ਟਾਈਮ 'ਤੇ ਜਾ ਕੇ ਇਹ ਪੱਕਦਾ।
ਹੂੰ ਹੂੰ ਹੂੰ
ਅਤੇ ਜੇ ਆਪਾਂ ਗਾਂਹ ਜਾ ਕੇ ਲਾਵਾਂ, ਨਵੰਬਰ 'ਚ ਲਾਵਾਂਗੇ, ਉਦੋਂ ਇਹਦਾ ਫਟਾਰ ਹੈ ਜਿਹੜਾ ਉਹ ਲੇਟ ਹੋਊਗਾ, ਕਿਉਂ ਉਦੋਂ ਠੰਡ ਉੱਤਰ ਆਉਂਦੀ ਹੈ।
ਹੂੰ ਹੂੰ
ਠੰਡ 'ਚ ਇਹਦਾ ਜਰਮੀਨੇਸ਼ਨ ਆ ਉਹ ਸਲੋ ਹੁੰਦੀ ਹੈ, ਉਹ ਸਲੋ ਹੋਣਾ ਹੋਰ ਵੀ ਲੇਟ ਹੋ ਜਾਂਦਾ ਉਹ। ਅੱਜ ਕੱਲ੍ਹ ਦਾ ਲੱਗਾ ਇਹ ਜਰਮੀਨੇਸ਼ਨ ਸਹੀ ਲੈ ਕੇ ਆਓ,
ਜੇ ਮੰਨ ਲਓ ਕੋਈ ਭਰਾ ਥੋੜ੍ਹਾ ਮੋਟਾ ਲੇਟ ਵੀ ਹੋ ਜਾਂਦਾ ਤਾਂ ਨਵੰਬਰ ਦਾ ਪਹਿਲਾ ਹਫ਼ਤਾ ਤੱਕ ਵਧੀਆ ਰਹੂਗਾ।
ਪਹਿਲਾ ਹਫਤਾ ਹੈਗਾ। ਹਾਂਜੀ,
ਤੇ ਜੇ ਤੁਸੀਂ ਅਗੇਤੇ ਵਿੱਚ ਜਾਓਗੇ ਥੋੜ੍ਹਾ ਮੌਸਮ ਚੈੱਕ ਕਰਨਾ ਪਊਗਾ ਤੁਹਾਨੂੰ, ਨਹੀਂ ਵੈਸੇ ਇੱਕ ਅਕਤੂਬਰ ਤੋਂ ਵੀ ਇਹਦੀ ਬਿਜਾਈ ਸ਼ੁਰੂ ਕਰ ਦਿੰਦੇ ਆ, ਪਰ ਜਿਹੜੀ ਵੱਡੀ ਪੱਧਰ 'ਤੇ ਖੇਤੀ ਕਰਦੇ ਆ ਉਹ ਪਹਿਲੇ ਦਸ ਦਿਨ ਅੱਧ ਅਕਤੂਬਰ ਦੇ ਲਾਗੇ ਤੱਕ ਹੀ ਜਿਹੜੀ ਸ਼ੁਰੂਆਤ ਕਰਦੇ ਆ।
ਗਰਮੈਸ਼ ਵੱਧ, ਟੈਂਪਰੇਚਰ ਵੱਧ ਹੁੰਦਾ ਜੀ।
ਹਾਂਜੀ ਹਾਂਜੀ।
ਹਾਂਜੀ,
ਜੇ ਕਿਸੇ ਨੇ ਇੱਕ ਏਕੜ ਦੀ ਖੇਤੀ ਕਰਨੀ ਆ, ਉਹਦੇ ਵਾਸਤੇ ਵੀ ਜਾਂ ਇੱਕ ਮਰਲੇ ਵਾਸਤੇ ਆਪਾਂ ਨੂੰ ਕਿੰਨੇ ਬੀਜ ਦੀ ਵਰਤੋਂ ਕਰਨੀ ਪਊਗੀ?
ਇਹ ਬੀਜ ਤਾਂ ਅੱਡੋ ਅੱਡੀ ਡਿਪੈਂਡ ਆ ਜੀ।
ਹਾਂਜੀ।
ਜੇ ਆਪਾਂ ਬਰੀਕ ਲਵਾਂਗੇ ਤਾਂ ਦੋ ਤੋਂ ਢਾਈ ਕਿੱਲੋ ਮਰਲੇ ਦਾ ਵੀ ਪਊਗਾ।
ਹੂੰ
ਜੇ ਆਪਾਂ ਮੋਟੀ ਗੰਢੀ ਲਵਾਂਗੇ ਫਿਰ ਤਿੰਨ ਕਿੱਲੋ ਵੀ ਪੈ, ਜੇ ਉਦੋਂ ਵੀ ਮੋਟੀ ਗੰਢੀ ਹੈਗੀ ਆ ਫਿਰ ਚਾਰ ਕਿੱਲੋ ਨੂੰ ਵੀ ਆਪਾਂ ਮਰਲੇ ਦਾ ਮੂੰਹ ਮਾਰ ਜਾਂਗੇ।
ਹੂੰ ਹੂੰ
ਫਿਰ ਵੇਖ ਲਓ ਵੀ ਅੱਸੀ ਕਿੱਲੋ ਕਨਾਲ ਦਾ ਬਣ ਗਿਆ।
ਹੂੰ
ਫਿਰ ਤਾਂ ਉੱਥੋਂ ਉਦੋਂ ਵੀ ਗਾਂਹ ਸੂਈ ਚੱਲ ਗਈ, ਜਿਵੇਂ ਇੱਕ ਚਾਈਨਾ ਮੇਟ ਜਾਂ ਲਸਣ ਆਉਂਦਾ ਜੀ, ਉਹ ਤਾਂ ਰਖਲ ਅੱਠ ਨੌ ਕਿੱਲੋ ਮਰਲੇ ਦਾ ਪੈ ਜਾਂਦਾ।
ਹੂੰ
ਇਹ ਗੰਢੀਆਂ 'ਤੇ ਡਿਪੈਂਡ ਹੈਗਾ ਜ਼ਿਆਦੇ ਜ਼ਿਆਦੇ ਨੋਰਮਲ ਢਾਈ ਕੁ ਕਿੱਲੋ ਨਾਲ ਇਹ ਲਸ ਮਰਲਾ ਲੱਗ ਜਾਂਦਾ।
ਹੂੰ ਮਤਲਬ ਜੇ ਕਿਸੇ ਨੇ ਕਿੱਲਾ ਲਾਉਣਾ ਤਾਂ ਸਾਢੇ ਤਿੰਨ ਕੁਆਂਟਲ ਤੇ ਪੌਣੇ ਚਾਰ ਕੁਆਂਟਲ ਵੀ ਪਾ ਸਕਦੇ ਆ।
ਤਿੰਨ ਸਾਢੇ ਤਿੰਨ।
ਤੇ ਘਰੇਲੂ ਤੌਰ ਤੇ ਵੀ ਜੇ ਤੁਸੀਂ ਵਰਤਣਾ ਡੇਢ ਕਿੱਲੋ ਤੋਂ ਲਾ ਕੇ ਤਿੰਨ ਕਿੱਲੋ, ਸਾਢੇ ਤਿੰਨ ਕਿੱਲੋ ਲਸਣ ਦੀ ਗੰਢੀਆਂ ਦੇ ਹਿਸਾਬ ਨਾਲ ਮੋਟੀਆਂ ਪਤਲੀਆਂ ਦੇ ਕਰਕੇ ਵੀ ਇਹ ਆਪਾਂ ਨੂੰ ਖਰੀਦਣਾ ਪਊਗਾ।
ਹਾਂਜੀ,
ਤੁਸੀਂ ਲਸਣ ਕਿਹੜੇ ਲਸਣ ਦੀ ਖੇਤੀ ਕਰਦੇ ਹੋ
ਇਹ ਅਸੀਂ ਬਿਲਕੁਲ ਲਾਲ ਹੈਗਾ, ਦੇਸੀ ਲਾਲ, ਜਿਹੜਾ ਪੁਰਾਣਾ ਲਸਣ ਹੈ ਨਾ ਜੀ, ਜੱਦੀ ਪੁਸ਼ਤੀ ਜਾਣੀ ਬੁੜਿਆ ਬਾਬੇ ਰਾਂ ਤੋਂ ਚੱਲਿਆ ਆਉਂਦਾ, ਉਹ ਲਾਲ ਲਸਣ ਆ ਸਾਡੇ ਕੋਲੇ।
ਜੀ? ਹੂੰ
ਜਾਣੀ ਲਾਇਆ ਅਸੀਂ ਪਹਿਲਾਂ ਹੋਰ ਵੈਰਾਈਟੀਆਂ ਬਹੁਤ ਹੈ, ਜੀ ਵਨ ਵੀ ਲਾ ਕੇ ਵੇਖਿਆ ਐਨ ਐਸ ਸੀ ਵਾਲਿਆਂ ਦਾ, ਬਠਿੰਡੇ ਵਾਲਿਆਂ ਦਾ ਜੀ ਵਨ ਲਾਇਆ, ਜੀ ਪੰਜਾਹ ਵੀ ਲਾਇਆ, ਜੀ ਦੋ ਸੌ ਬਿਆਸੀ ਵੀ ਲਾਇਆ, ਅਤੇ ਪਰ ਸਾਨੂੰ ਜੀ ਪੰਜਾਹ ਵੀ ਲਾਇਆ, ਉਹਨਾਂ ਸਾਰਿਆਂ ਨਾਲੋਂ ਇਹਦਾ ਝਾੜ ਜ਼ਿਆਦੇ ਆ, ਲੋਕ ਇਹਨੂੰ ਪਸੰਦ ਵੀ ਵੱਧ ਕਰਦੇ ਆ।
ਹੂੰ
ਇਹ ਤੇਲ ਵਾਲੀ ਤੇਲ ਦੀ ਮਾਤਰਾ 'ਚ ਜ਼ਿਆਦੇ ਆ, ਜਿਸ ਕਰਕੇ ਲੋਕ ਇਹਨੂੰ ਜ਼ਿਆਦਾ ਪਸੰਦ ਕਰਦੇ ਆ। ਗੰਢੀ ਮੋਟੀ ਆ, ਛਿੱਲਣੀ ਵੀ ਸੌਖੀ ਆ ਅਤੇ ਇਹਦਾ ਟੇਸਟ ਵੀ ਜ਼ਿਆਦਾ ਉਹਨਾਂ ਨਾਲ।
ਜ਼ਮੀਨ ਦੇ ਵਿੱਚ ਖਾਦ ਪਾਉਣ ਤੋਂ ਬਾਅਦ ਤੁਸੀਂ ਜਿਹੜਾ ਕਿਹੜੇ ਤਰੀਕੇ ਨਾਲ ਇਹਦੀ ਲਸਣ ਦੀ ਖੇਤੀ ਕਰਦੇ ਹੋ ਜੀ?
ਅਸੀਂ ਇਹਦੇ ਜੀ ਤਿੰਨ ਫੁੱਟ ਦਾ ਬੈੱਡ ਬਣਾਉਣੇ ਆ।
ਹੂੰ
ਤਿੰਨ ਫੁੱਟ ਦਾ ਬੈੱਡ ਬਣਾ ਕੇ ਉੱਤੋਂ ਜਮਾਂ ਐਂ ਪੱਧਰ ਕਰਕੇ ਟਰੈਕਟਰ ਵਾਲੇ ਹਲਾਂ ਨਾਲ ਪੱਧਰ ਕਰਦੇ, ਨਾਲ ਹੀ ਸਾਡਾ ਸਿਸਟਮ ਬਣਾਇਆ ਹੋਇਆ ਪੱਧਰ ਕਰਨ ਵਾਲਾ, ਉਹਦੇ ਨਾਲ ਪੱਧਰ ਕਰਕੇ ਸਾਡਾ ਇੱਕ ਵਰਮਾ ਜਿਹਾ ਬਣਾਇਆ ਹੋਇਆ ਗੋਲ।
ਹੂੰ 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 ਨਹੀਂ, ਇਹ ਆਪਾਂ ਨਾਲ ਨਾਲ ਚੱਲ ਕੇ ਦਿਖਾਈ ਦਿੰਦੇ ਵੀ ਟਰੈਕਟਰ ਨਾਲ ਜਿਹੜੇ ਤੁਸੀਂ ਬੈੱਡ ਪਾਉਣੇ ਆ, ਉਹ ਕੀ ਯੰਤਰ ਬਣਾਇਆ ਹੋਇਆ ਤੁਹਾਡਾ ਜੀ?
ਹਾਂਜੀ, ਸਾਡਾ ਦੇਸੀ ਜੁਗਾੜ ਹੈ, ਬਿਲਕੁਲ ਦੇਸੀ ਹੈ। ਘਰ ਦੇ ਲੱਕੜਾਂ ਚੱਕ ਕੇ ਆਪ ਹੀ ਮੰਜੇ ਠੋਕ ਕੇ ਸਲ ਸੁਲ ਕੱਢ ਕੇ ਬਣਾਇਆ ਹੋਇਆ। ਕਿੰਨਾ ਵਧੀਆ ਜੁਗਾੜ ਬਣਿਆ ਹੋਇਆ ਦੇਖੋ ਇੱਧਰ, ਕੋਈ ਲੇਬਰ ਦੀ ਲੋੜ ਨਹੀਂ, ਬੈੱਡ ਦੀ ਸਫਾਈ ਵੇਖੋ ਤੁਸੀਂ।
ਹੂੰ ਬਾਕੀ ਇਹਦੀਆਂ ਤਕਨੀਕਾਂ ਹੋਰ ਵੀ ਬਹੁਤ ਆ ਗਈਆਂ ਹਨਾ ਜੀ?
ਅਤੇ ਇਹਦੀ ਨਵੀਂ ਨਵੀਂ ਤਕਨੀਕ ਤਾਂ ਜਿਵੇਂ ਹੈਗੀ ਆ ਉਹ ਵੱਖਰੀ ਗੱਲ ਆ ਜੀ, ਆਪਣਾ ਦੇਸੀ ਜੁਗਾੜ ਆ, ਬਿਲਕੁਲ ਘਰੇ ਤਿਆਰ ਕੀਤਾ ਹੋਇਆ ਆਪ ਦੇ ਤਜਰਬੇ ਦੇ ਆਧਾਰ 'ਤੇ।
ਹਾਂਜੀ, ਆਪਦੇ ਤਜਰਬੇ ਦੇ ਆਧਾਰ ਤੇ।
ਇਹਦੀ ਬੈੱਡ ਦੀ ਸਫਾਈ ਦੇਖ ਲਓ ਤੁਸੀਂ ਕਿੰਨੀ ਆ, ਹਰ ਗੇੜੇ ਇਸ ਤਰ੍ਹਾਂ ਸਫਾਈ ਆਊ।
ਵੱਡੀ ਪੱਧਰ ਤੇ ਕਈ ਪੱਧਰੀ ਜ਼ਮੀਨ ਦੇ ਵਿੱਚ ਖੇਤੀ ਕਰਦੇ ਆ, ਤੁਸੀਂ ਬਿੱਡਾਂ ਤੇ ਕਰਦੇ ਹੋ। ਤੁਹਾਨੂੰ ਕੀ ਲੱਗਦਾ ਵੀ ਜਿਹੜੀ ਪੱਧਰੀ ਜ਼ਮੀਨ ਦੇ ਵਿੱਚ ਖੇਤੀ ਕਰਨ ਨਾਲੋਂ ਵੱਡੀ ਪੱਧਰ ਤੇ ਤੇ ਬਿੱਡਾਂ ਦੇ ਵਿੱਚ ਫਰਕ ਕੀ ਰਹਿੰਦਾ ਜੀ?
ਇਹ ਬੈੱਡਾਂ ਦਾ ਜ਼ਿਆਦਾ ਫਰਕ ਇਹ ਹੈ ਜੀ, ਜੇ ਆਪਣਾ ਬਰਸਾਤ ਵੀ ਆਉਂਦੀ ਹੈ ਜਨਵਰੀ ਮਹੀਨੇ 'ਚ ਬਰਸਾਤਾਂ ਸ਼ੁਰੂ ਹੋ ਜਾਂਦੀਆਂ, ਲੋਹੜੀ ਵੇਲੇ ਆਪਾਂ ਕਹਿ ਦਿੰਦੇ ਹਾਂ ਵੀ ਲੋਹੜੀ ਵੇਲੇ ਮੀਂਹ ਪੈਂਦਾ, ਉਦੋਂ ਗੰਢੀ ਵੀ ਬਣੀ ਹੁੰਦੀ ਹੈ ਇਹਦੀ। ਜੇ ਉਦੋਂ ਮੀਂਹ ਜ਼ਿਆਦਾ ਪੈ ਗਿਆ, ਉੱਧਰੋਂ ਪਾਣੀ ਲੱਗਾ, ਉੱਧਰੋਂ ਮੀਂਹ ਪੈ ਗਿਆ, ਇਹ ਤਾਂ ਗੰਢੀ ਦਾ ਉਤਲਾ ਛਿੱਲ ਆ, ਉਹ ਮੀਂਹ ਦੇ ਪਾਣੀ ਨਾਲ ਅਤੇ ਦੂਜੇ ਪਾਣੀ ਨਾਲ ਗਲ ਜਾਂਦਾ। ਜਦੋਂ ਗਲ ਗਿਆ ਗੰਢੀ ਖਿੱਲਰ ਜਾਣੀ ਹੈ, ਉਹਨੂੰ ਬਿਮਾਰੀ ਵੱਧ ਆਣੀ, ਉਹਦੇ ਵਿੱਚ ਪਾਣੀ ਪੈ ਜਾਣਾ।
ਠੀਕ ਹੈ ਜੀ। ਜਿਹੜਾ ਹੈਗਾ ਆਪਣਾ ਬੈੱਡ ਵਾਲਾ, ਬੈੱਡ ਦੇ ਉੱਤੇ ਪਾਣੀ ਨਹੀਂ ਖੜ੍ਹਨਾ, ਮੀਂਹ ਪੈ ਗਿਆ ਖਾਲੀ 'ਚ ਪਾਣੀ ਆ ਜਾਣਾ। ਆਪਾਂ ਲਾਵਾਂਗੇ ਦੂਜੇ ਦਿਨ ਤਾਂ ਵੀ ਖਾਲੀ 'ਚ ਹੀ ਰਹਿ ਜਾਣਾ ਪਾਣੀ। ਇਹਦਾ ਨੁਕਸਾਨ ਪਾਣੀ ਜਮਾਂ ਵੀ ਇੱਕ ਪਰਸੈਂਟ ਵੀ ਨਹੀਂ ਕਰਦਾ, ਉਹਦਾ ਪਾਣੀ ਨੁਕਸਾਨ ਜ਼ਿਆਦਾ ਕਰਦਾ। ਕਈ ਵਾਰੀ ਥਾਵਾਂ 'ਤੇ ਚੋਲਾਂ ਹੁੰਦੀਆਂ, ਉੱਥੇ ਤਾਂ ਸਾਰਾ ਸਾਰਾ ਦੌਗੀ ਮਰ ਜਾਂਦੀ ਹੈ। ਇਹਦੇ 'ਚ ਇੱਕ ਵੀ ਗੰਢਾ ਨਾ ਪਾਣੀ ਨਾਲ ਮਰੂ।
ਜੇ ਤੁਸੀਂ ਘਰੇਲੂ ਤੌਰ ਤੇ ਖੇਤੀ ਕਰਨਾ ਚਾਹੁੰਦੇ ਹੋ, ਤੁਸੀਂ ਕਿਆਰੀਆਂ 'ਚ ਵੀ ਕਰ ਸਕਦੇ ਹੋ, ਕਿਉਂਕਿ ਉਨੀ ਕੁ ਜਗ੍ਹਾ ਹੁੰਦੀ ਆ ਆਪਣੇ ਕੋਲੇ ਤੇ ਆਪਾਂ ਉੱਥੋਂ ਪਾਣੀ ਕੱਢ ਵੀ ਸਕਦੇ ਹਾਂ ਜੇ ਮੀਂਹ ਜ਼ਿਆਦਾ ਆਉਂਦਾ ਤਾਂ। ਤੇ ਵੈਸੇ ਵੀ ਆਪਣੇ ਇੰਨਾ ਕੁ ਤਾਂ ਉਹ ਜ਼ਮੀਨ ਆਪਣੀ ਸੋਖ ਹੀ ਰਹਿੰਦੇ। ਵੱਡੀ ਪੱਧਰ ਦੇ ਵਿੱਚ ਬੈੱਡਾਂ ਦੇ ਵਿੱਚ ਬੈੱਡਾਂ ਦੇ ਉੱਤੇ ਜਿਹੜੀ ਖੇਤੀ ਕੀਤੀ ਜਾਂਦੀ ਹੈ। ਇਹਨਾਂ ਵੀ ਇਹਦੇ ਵਿੱਚ ਤੁਸੀਂ ਫਿਰ ਜਿਹੜੀ ਦੂਰੀ ਰੱਖਦੇ ਆ, ਉਹ ਕਿਵੇਂ ਰੱਖਦੇ ਆ ਫਿਰ ਉਹ?
ਹਾਂਜੀ, ਉਹ ਦੂਰੀ ਸਾਡੀ ਪੱਕੀ ਬਣਾਈ ਵੀ ਚਾਰ ਇੰਚ ਤੇ ਛੇ ਇੰਚ ਦੀ,
ਹਾਂਜੀ, ਆਹ ਜਿਹੜੇ ਬੈੱਡ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਲੱਗੇ ਹੋਏ, ਜਿਹੜੀ ਆ ਲਾਈਨ ਤੋਂ ਲਾਈਨ ਆ ਇਹ ਛੇ ਇੰਚ ਆ, ਤੇ ਆਹ ਜਿਹੜੀ ਇੱਥੋਂ ਗੰਢੀ ਗੰਢੀ ਤੋਂ ਗੰਢੀ ਲੱਗੂਗੀ ਇਹ ਚਾਰ ਇੰਚ ਤੇ ਲੱਗੂਗੀ।
ਇਹ ਚਾਰ ਇੰਚ।
ਤੇ ਆਮ ਘਰੇਲੂ ਤੌਰ ਤੇ ਵੀ ਜੇ ਤੁਸੀਂ ਲਾਉਣਾ ਇਸੇ ਤਰੀਕੇ ਨਾਲ ਹੀ ਲਾਉਣਾ ਗਾ, ਤਾਂ ਤੁਸੀਂ ਚਾਰ ਇੰਚ ਗੰਢੀ ਤੋਂ ਗੰਢੀ ਤੇ ਛੇ ਇੰਚ ਲਾਈਨ ਤੋਂ ਲਾਈਨ ਰੱਖੋ।
ਉਹ ਲੱਗ ਜਾ ਇੱਥੇ, ਲੱਗ ਜਾ ਇੱਥੇ, ਲੱਗ ਇੱਥੋਂ ਲੱਗ ਜਾ, ਵੀਡੀਓ ਬਣਾਉਣੀ ਤੇਰੀ, ਇੱਥੋਂ ਲੱਗ ਜਾ, ਇੱਥੋਂ
ਇਹਦੇ ਵਿੱਚ ਤੁਹਾਨੂੰ ਝਾੜ ਵੀ ਵਧੀਆ ਮਿਲੂਗਾ। ਆਪਾਂ ਡੱਕਿਆਂ ਨਾਲ ਲਾਈਨਾਂ ਮਾਰਦੇ ਹਾਂ, ਇਹਨਾਂ ਨੇ ਫਰਮਾ ਬਣਾਇਆ ਹੋਇਆ ਤਾਂ ਉਸ ਤਰੀਕੇ ਨਾਲ ਹੀ ਆਪਣਾ ਹੱਥ ਆਪਾਂ ਨੂੰ ਟਿਕਾਉਣਾ ਪਊਗਾ। ਹੋਰ ਵੀਡੀਓ ਵੀ ਦੇਖਦੇ ਹਾਂ ਆਪਾਂ ਕਈਆਂ ਦੇ ਵਿੱਚ ਉਹਨਾਂ ਟਰੈਕਟਰ ਮਗਰ ਹੀ ਸਾਰਾ ਲਾਈਨਾਂ ਵਾਲਾ ਵੀ ਨਾਲ ਦੀ ਨਾਲ ਕੰਮ ਨਿਬੜੀ ਜਾਂਦਾ, ਪਰ ਇਹ ਬਾਪੂ ਨੇ ਆਪਦੇ ਤਜਰਬੇ ਦੇ ਆਧਾਰ ਤੇ ਬਣਾਇਆ ਹੋਇਆ ਹੈਗਾ। ਆਹ ਜਿਹੜਾ ਲਾਈਨਾਂ ਮਾਰਦਾ ਇਹ ਅੱਡ ਆ, ਤੇ ਇਹ ਜਿਹੜਾ ਨਿਸ਼ਾਨੀਆਂ ਲਾਈ ਜਾਂਦਾ ਇਹ ਚੀਜ਼ ਅੱਡ ਆ ਗਈ।
ਇਹ
ਆਪਾਂ ਗੰਢੀਆਂ ਲਾਉਣ ਤੋਂ ਬਾਅਦ ਜਿਹੜਾ ਅਗਲਾ ਪਾਣੀ ਲਾਉਣ ਦਾ ਤਰੀਕਾ ਤੇ ਇਹਦੇ ਵਿੱਚ ਜਿਵੇਂ ਗੰਦ ਹੋ ਜਾਂਦਾ ਗਾ, ਉਹਦੇ ਵਾਸਤੇ ਕੱਖਾਂ ਵਾਸਤੇ ਤੁਸੀਂ ਕੀ ਹੱਲ ਕੀਤਾ?
ਅਸੀਂ ਜੀ ਇਹਦੇ ਪਹਿਲਾਂ ਮਲਚਿੰਗ ਕਰਦੇ ਨਾ ਜਿਹੜੀ, ਉਹ ਅਸੀਂ ਗੰਦ ਵਾਸਤੇ ਹੀ ਕਰਦੇ ਹਾਂ ਵੀ ਨਦੀਨ ਇਹਦੇ ਵਿੱਚ ਨਾ ਹੋਵੇ।
ਹੂੰ ਹਾਂਜੀ।
ਠੀਕ ਹੈ ਜੀ। ਅਸੀਂ ਹੁਣ ਗੰਢੀ ਲਾਤੀ, ਗੰਢੀ ਲਾ ਕੇ ਉੱਤੇ ਇਹਦੇ ਮਲਚਿੰਗ ਕਰਤੀ, ਪਰਾਲੀ ਦੀ ਮਲਚਿੰਗ ਕਰਤੀ।
ਹੂੰ ਪਰਾਲੀ ਦੀ
ਵੈਸੇ ਤਾਂ ਸ਼ੀਟਾਂ ਵੀ ਆਉਂਦੀਆਂ, ਸ਼ੀਟਾਂ 'ਚ ਵੀ ਲੋਕ ਮੋਰੀਆਂ ਕਰ ਕਰ ਲਾਈ ਜਾਂਦੇ ਆ, ਪਰ ਸਾਨੂੰ ਆਹ ਦੇਸੀ ਤੇ ਸਸਤਾ ਜੁਗਾੜ ਹੈ।
ਹਾਂਜੀ। ਹੂੰ ਹੂੰ
ਨਾ ਇਹ 'ਚ ਲੇਬਰ ਬਾਹਲੀ ਹੈ, ਨਾ ਇਹ 'ਤੇ ਪੈਸਾ ਲੱਗਦਾ। ਗੱਠਾਂ ਬਣਾਈਆਂ, ਮੁੱਲ ਲੈ ਲਈਆਂ ਗੱਠਾਂ ਆਪਦੇ ਝੋਨੇ ਦੀਆਂ, ਉਹ ਹੁਣ ਇਹ 'ਤੇ ਮਲਚਿੰਗ ਕਰਤੀ, ਕੱਖ ਸੀ ਇਹ 'ਤੇ ਫੁੱਟਣ ਨਹੀਂ ਦੇਣਾ ਕੋਈ ਵੀ, ਨਾਲੇ ਪਰਾਲੀ ਸਾਂਭ ਗਈ, ਕੱਖ ਇਹ 'ਚ ਫੁੱਟਣਾ ਕੋਈ ਨਹੀਂ।
ਹੂੰ ਨਾਲੇ ਪਰਾਲੀ ਸਮਝ ਜਾਂਦੀ ਆ।
ਜੇ ਅਸੀਂ ਇਹਨੂੰ ਪਾਣੀ ਲਾ ਕੇ ਬਾਅਦ 'ਚ ਪਾਉਣੇ ਆ ਤੇ ਫਿਰ ਇਹ 'ਚ ਗੰਦ ਜਿਹੜਾ ਹੈਗਾ ਨਦੀਨ ਆ, ਉਹ ਫੁੱਟ ਖੜਦਾ, ਫਿਰ ਉਹ ਕੰਟਰੋਲ ਕਰਨਾ ਔਖਾ ਹੋ ਜਾਂਦਾ।
ਹੂੰ
ਬਾਕੀ ਪਰਾਲੀ ਦਾ ਹੋਰ ਵੀ ਆਪਾਂ ਨੂੰ ਫਰਕ ਹੈਗਾ, ਇਹਦੇ 'ਚੋਂ ਨਿੱਕੇ ਤੱਤ ਬਹੁਤ ਮਿਲਣੇ ਆ, ਮੈਗਨੀਸ਼ੀਅਮ, ਕੈਲਸ਼ੀਅਮ, ਸਲਫਰ ਵੀ ਮਿਲਣਾ ਇਹਦੇ 'ਚੋਂ, ਨਾਈਟ੍ਰੋਜਨ ਵੀ ਮਿਲਣੀ ਹੈ, ਫਾਸਫੋਰਸ ਵੀ ਮਿਲਣੀ ਹੈ।
ਹੂੰ
ਇਹਦੇ ਨਿੱਕੇ ਤੱਤਾਂ ਦੀ ਪੂਰਤੀ ਵੀ ਹੁੰਦੀ ਹੈ।
ਹੂੰ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਦੇਤਾ, ਪਰਾਲੀ ਪਾਤੀ ਆ। ਉਸ ਤੋਂ ਬਾਅਦ ਅੱਗੇ ਜਿਹੜੀਆਂ ਇਹਨੂੰ ਜਿਵੇਂ ਮੰਨ ਲਓ ਯੂਰੀਆ ਦੀ ਵਰਤੋਂ ਕਰਦੇ ਆ, ਜਾਂ ਮੰਨ ਕੇ ਚੱਲੋ ਹੋਰ ਕਿਹੜੀਆਂ ਸਪਰੇਆਂ ਵਰਤੀਆਂ ਜਾਂਦੀਆਂ?
ਯੂਰੀਆ ਤਾਂ ਜੀ ਅਸੀਂ ਪਾਵਾਂਗੇ ਪੈਂਤੀ ਤੋਂ ਚਾਲੀਆਂ ਦਿਨਾਂ ਦੇ ਵਿੱਚ ਇਹਦੇ 'ਚ।
ਹਾਂਜੀ।
ਠੀਕ ਹੈ ਜੀ।
ਹਾਂ।
ਉਹ ਯੂਰੀਆ ਇਉਂ ਆ ਵੀ ਜਿੱਦੇ ਪੌਦਾ ਇਹ 'ਚ ਵੱਧ ਕੇ ਆ ਗਿਆ, ਤਿੰਨ ਪੱਤੇ 'ਤੇ ਆ ਗਿਆ, ਉਹ ਯੂਰੀਆ ਚੱਕਣ ਦੇ ਯੋਗ ਹੋ ਜਾਊਗਾ। ਜੇ ਛੋਟਾ ਪੌਦਾ ਹੋਊਗਾ ਯੂਰੀਆ ਚੱਕਦਾ ਨਹੀਂ, ਯੂਰੀਆ ਪਰਾਲੀ 'ਤੇ ਪਈ ਰਹੂਗੀ, ਧੁੱਪ 'ਚ ਉੱਡ ਜਾਊਗੀ। ਠੀਕ ਹੈ ਜੀ। ਦੂਜਾ ਜਿਹੜਾ ਨਦੀਨਾਂ ਦੀ ਗੱਲ ਹੈਗੀ ਆ, ਨਦੀਨਾਂ ਨੇ ਹੋਣ ਨਹੀਂ ਦੇਣਾ। ਜਿਹੜਾ ਹੈਗਾ ਜੀਆਂ ਤੋਂ ਸਪਰੇਆਂ, ਉਹ ਅਸੀਂ ਕਨਫੀਡੋਰ ਵਰਤਦੇ ਹਾਂ ਜੀ ਇਹਦੀ ਜੜ੍ਹਾਂ ਵਾਸਤੇ।
ਹੂੰ ਪਾਣੀ 'ਚ ਪਾਉਣੇ ਆ?
ਜੇ ਉਹ ਪਾਣੀ 'ਚ ਛੱਡਦੇ ਹਾਂ ਜੀ, ਕਨਫੀਡੋਰ ਅਸੀਂ ਪਾਣੀ 'ਚ ਛੱਡ ਦੇਣਾ।
ਹੂੰ
ਜੇ ਇਹਨੂੰ ਉੱਤੇ ਜੂੰ ਵਗੈਰਾ ਆਉਂਦੀ ਹੈ, ਉਦੋਂ ਅਸੀਂ ਇਹ ਅਕਟਾਰਾ ਵਰਤਦੇ ਹਾਂ।
ਹੂੰ ਹੂੰ
ਆਹ ਸਪਰੇਆਂ ਜੀ, ਇੰਨੀ ਕੁ ਇਹਦੀ ਜ਼ਿਆਦਾ ਕਮਾਈ ਆਹ ਹੈਗੀ ਆ। ਇਹਦਾ ਧਿਆਨ ਰੱਖਣਾ ਗੰਢਾ ਹਰ ਰੋਜ਼, ਮੈਂ ਤਾਂ ਵੈਸੇ ਪੱਟਦਾ ਹੀ ਰਹਿੰਦਾ, ਇੱਕ ਇੱਕ ਗੰਢਾ ਹਰ ਰੋਜ਼, ਜਦੋਂ ਗੰਢੀ ਬਣ ਗਈ ਉਹਦੀ ਏਡੀ ਜੀ, ਉਦੋਂ ਗੰਢਾ ਮੈਂ ਇੱਕ ਹਰ ਰੋਜ਼ ਪੱਟਣਾ, ਪੱਟ ਕੇ ਉਹਦੀ ਜੜ ਵੇਖਣੀ ਵੇਖਣੀ ਆ ਵੀ ਉਹਦੀ ਜੜ ਨੂੰ ਕੀੜੀ ਤਾਂ ਨਹੀਂ ਲੱਗੀ।
ਹੂੰ
ਜੇ ਕੀੜੀ ਲੱਗ ਗਈ, ਕਨਫੀਡੋਰ ਪਾ ਦੇਣਾ। ਜਿਹੜਾ ਤੁਹਾਨੂੰ ਮੈਂ ਦੱਸਦਾ ਵੀ ਕੀੜੀ ਵਾਲਾ, ਕੀੜੀ ਆਹ ਜਿਵੇਂ ਪੱਟਾਂਗੇ ਗੰਢੀ, ਆਹ ਸੱਕ ਲਾਵਾਂਗੇ ਆਪਾਂ ਇਹ।
ਹੂੰ ਹੂੰ ਹੂੰ
ਜੇ ਤਾਂ ਇਹ ਐਂ ਪੋਲਾ ਜਿਹਾ ਲੈ ਗਿਆ ਤੇ ਇੱਥੇ ਉਹ ਬੈਠਾ ਜੀ, ਠੀਕ ਆ, ਆਹ ਜੜ ਖਿੱਚਾਂਗੇ ਦੀ ਐਂ ਕਰਕੇ, ਜੇ ਐਂ ਟੁੱਟ ਗਈ ਤਾਂ ਉਹਨੂੰ ਕੀੜੀ ਆ।
ਠੀਕ ਹੈ। ਹੂੰ
ਆਹ ਜੜ ਇਹਦੀ ਪ੍ਰੋਪਰ ਸਾਰੀ ਹੈਗੀ ਆ।
ਹੂੰ
ਜੇ ਇਹਨੂੰ ਕੀੜੀ ਲੱਗੂਗੀ ਥੱਲੇ, ਆਹ ਜੜ ਨਹੀਂ ਦੇ ਰਹਿਣੀ, ਜੜ ਇੱਥੋਂ ਨਾਲੋਂ ਨਾ ਐਂ ਲੈ ਜੂਗੀ ਨਾਲੋਂ ਊਂ ਹੀ ਉਂਝ ਜਿਵੇਂ ਆਪਾਂ ਅਮਰੂਦ ਤੋੜ ਲਿਆ ਜਾਂ ਕੋਈ ਅੰਬ ਤੋੜ ਲਿਆ, ਨਾਲ ਟੁੱਟ ਜਾਂਦਾ ਨਾ, ਉਸ ਤਰ੍ਹਾਂ ਇੱਥੋਂ ਐਂ ਟੁੱਟ ਜਾਣਾ ਇਹਨੇ ਜਮਾਂ ਨਾਲੋਂ ਕਰਕੇ।
ਹੂੰ ਹੂੰ ਇਹ ਜਿਹੜੀ ਗੱਲ ਦੱਸੀ ਜਾਂਦੇ ਆ, ਇਹ ਕੱਚੀ ਲਸਣ ਦੀ ਦੱਸੀ ਜਾਂਦੇ ਆ। ਜਦੋਂ ਆਪਣੀ ਲਸਣ ਪੱਟਣ ਦੇ ਯੋਗ ਨਹੀਂ ਹੁੰਦੀ, ਹਰੀ ਹੁੰਦੀ ਹੈ ਨਾ, ਵੀ ਜਣਾ ਨੱਬੇ ਸੌ ਦਿਨਾਂ ਤੇ ਜਾ ਕੇ ਉਦੋਂ ਗੱਲਾਂ ਕਰਦੇ ਆ ਵੀ ਜੇ ਥੱਲੋਂ ਬਿਮਾਰੀ ਦੀਂਦੀ ਹੈ ਤੁਹਾਨੂੰ, ਉਦੋਂ ਇਹ ਗੱਲਾਂ ਕਰਦੇ ਆ ਵੀ ਭਾਈ ਇਹ ਥੱਲੋਂ ਜੜ ਗਲਣ ਲੱਗ ਜਾਂਦੀ ਆ, ਉਹਦੇ ਵਾਸਤੇ ਫਿਰ ਇਹ ਸਪਰੇਅ ਜਿਹੜੀ ਹੁੰਦੀ ਆ ਉਹ ਵਾਹਨ ਦੇ ਵਿੱਚ ਛੱਡਦੇ ਆ।
ਹਾਂ, ਬਿਮਾਰੀ
ਕੌਨਫੀਡੋਰ ਕੌਨਫੀਡੋਰ ਜਿਹੜੇ ਤੁਸੀਂ ਪਾਉਣੇ ਆ, ਉਹ ਕਿੰਨੀ ਪਾਉਣੇ ਆ ਇੱਕ ਏਕੜ ਦੀ?
ਨਾਲ ਉਹ ਡੇਢ ਸੌ ਗ੍ਰਾਮ ਜੀ।
ਏਕੜ ਦੀ ਉਹ ਪਾਣੀ ਛੱਡ ਦਿੰਦੇ ਆ ਫਿਰ ਉਹ।
ਹਾਂਜੀ, ਪਾਣੀ 'ਚ ਛੱਡ ਦਿੰਦੇ ਹਾਂ, ਥੋੜ੍ਹੀ ਥੋੜ੍ਹੀ ਕਰਕੇ ਪਾਈ ਜਾਂਦੇ, ਜਿਵੇਂ ਜਿਵੇਂ ਕਿਆਰਾ ਲੱਗੀ ਜਾਂਦਾ ਉਹਨੂੰ ਪਾਣੀ 'ਚ ਬਾਲਟੀ 'ਚ ਘੋਲ ਲੈਣਾ, ਘੋਲ ਕੇ ਕੱਪਾਂ ਨਾਲ ਉਸ ਤਰ੍ਹਾਂ ਪਾਈ ਜਾਣਾ।
ਯੂਰੀਆ ਦੀ ਜਿਹੜੀ ਵਰਤੋਂ ਆ ਵੀ ਇੱਕ ਏਕੜ ਦੇ ਵਿੱਚ ਕਿੰਨੇ ਗੱਟੇ ਹੋ ਜਾਂਦੀ ਆ
ਅਸੀਂ ਦੋ ਗੱਟੇ ਪਾਉਣੇ ਆ ਜੀ।
ਤੇ ਕਦੋਂ ਕਦੋਂ ਪਾਉਣੇ ਆ?
ਇੱਕ ਤਾਂ ਹੁਣ ਅਸੀਂ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਪਾ ਦੇਣਾ ਜੀ ਗੱਟਾ, ਫਿਰ ਉਦੋਂ ਅੱਧਾ ਗੱਟਾ ਵੀਹ ਦਿਨ ਬਾਅਦ ਪਾ ਦੇਣਾ, ਵੀਹ ਵੀਹ ਕਿੱਲੋ ਵੀਹਾਂ ਦਿਨਾਂ ਬਾਅਦ ਅੱਧਾ ਗੱਟਾ ਫਿਰ ਪਾ ਦੇਣਾ।
ਠੀਕ ਹੈ। ਹੂੰ
ਤਿੰਨ ਵਾਰੀ ਪਾਉਣਾ ਯੂਰੀਆ। ਜੇ ਇਹਨੂੰ ਆਪਾਂ ਯੂਰੀਆ ਜ਼ਿਆਦਾ ਦੇਵਾਂਗੇ, ਇਹ ਭੂਕਾਂ ਦੀ ਸਮੱਸਿਆ ਨੂੰ ਜ਼ਿਆਦਾ ਆਉਂਦੀ ਹੈ ਜੀ। ਵਿੱਚ ਦੀ ਪੱਤੇ ਦੇ ਡੰਡੀ ਪਾੜ ਕੇ ਭੂਕਾਂ ਸਾਈਡਾਂ ਥਾਣੀ ਬਾਹਲੀਆਂ ਕੱਢਦਾ ਯੂਰੀਏ ਨਾਲ। ਇਹ
ਤੇ ਇਹ ਆਮ ਲਸਣ ਕਿੰਨੇ ਦਿਨ ਲਾਇਆ ਜਾਂਦਾ ਗਾ?
ਇਹ ਅੱਸੀ ਦਿਨ, ਇੱਕ ਸੌ ਅੱਸੀ ਦਿਨ ਲੈ ਜਾਂਦਾ ਜੀ।
ਇੱਕ ਸੌ ਅੱਸੀ।
ਹਾਂਜੀ, ਛੇ ਮਹੀਨੇ ਲੈ ਜਾਂਦਾ ਜੀ।
ਹੂੰ ਇਹਦੇ ਵਿੱਚ ਇੱਕ ਜਦੋਂ ਆਪਾਂ ਅਖੀਰ 'ਤੇ ਜਦੋਂ ਪਟਾਈ ਤੋਂ ਪਹਿਲਾਂ ਠੰਡ ਹੁੰਦਾ ਹੁੰਦੀ ਆ ਫਰਵਰੀ ਦੇ ਵਿੱਚ ਜਾਂ ਜਨਵਰੀ ਦੇ ਵਿੱਚ, ਇਹਦੇ ਧੱਬੇ ਜਿਹੇ ਆਉਣੇ ਸ਼ੁਰੂ ਹੋ ਜਾਂਦੇ, ਉਹਦੇ ਵਾਸਤੇ ਫੰਗਸ ਹੂੰ
ਉਹ ਉਹ ਫੰਗਸ ਆ ਜੀ ਬਾਰਾਂ ਤਰੇਹਠ ਜਿਹਨੂੰ ਲੋਕ ਕਹਿ ਦਿੰਦੇ, ਜਾਂ ਤਾਂ ਉਹ ਪਾ ਦਈਏ ਆਪਾਂ। ਵੈ ਹਾਂਜੀ, ਵੈਸੇ ਅਸੀਂ ਤਾਂ ਜ਼ਿਆਦਾ ਐਮ ਪੰਤਾਲੀ ਦੀ ਵਰਤੋਂ ਕਰਦੇ ਹਾਂ।
ਉਹਦੀ ਸਪਰੇਅ ਉਹਦੀ ਸਪਰੇਅ ਦੀ।
ਹਾਂਜੀ,
ਤੇ ਅਸ ਤੇ ਉਸ ਤੋਂ ਬਾਅਦ ਜਿਹੜੀ ਇਹਦੀ ਪਟਾਈ ਆ, ਉਹ ਉਹਦੇ ਵਾਸਤੇ ਕੀ ਦੇਖ ਰੇਖ ਆ ਵੀ ਜਦੋਂ ਪੱਟਣਾ ਗਾ ਉਦੋਂ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਆਪਣੀ ਗੰਢੀ ਤਿਆਰ ਆ ਗਈ ਤੇ ਪੱਟਣ ਦਾ ਤਰੀਕਾ ਕੀ ਆ?
ਇਹ ਇੱਕ ਤਾਂ ਡੋਡੀ ਲਿਆਉਂਦਾ ਜੀ ਉੱਤੇ ਲਸਣ ਉੱਤੇ ਆਪਦੇ ਨਾ ਉੱਤੇ ਇਹਦਾ ਨੇਚਰ ਹੈ, ਇਹਦੇ ਇੱਕ ਗੰਢ ਫੁੱਟਦੀ ਹੈ, ਭੂਕ ਦੇ ਵਿੱਚ ਚੱਲਦੀ ਹੈ ਗੰਢ ਹੈ, ਕਈ ਵਾਰੀ ਇੱਥੇ ਜਾ ਕੇ ਖੜ੍ਹ ਜਾਂਦੀ ਹੈ।
ਹਾਂਜੀ। ਹੂੰ ਜੀ। ਹੂੰ
ਜੇ ਇੱਥੇ ਨੱਪ ਕੇ ਦੇਖ ਲਈਦਾ ਵੀ ਤਾਂ ਤੁਰਦੀ ਕਿ ਨਹੀਂ ਤੁਰਦੀ, ਦੋ ਚਾਰਾਂ ਬੂਟਿਆਂ ਦੀ ਦੇਖਦੇ ਰਹੀਦਾ।
ਹੂੰ
ਜੇ ਤਾਂ ਬਾਹਰ ਨਿਕਲਦੀ ਹੈ ਤਾਂ ਬਾਹਲੀ ਵਧੀਆ ਗੱਲ ਹੈ, ਜੇ ਨਹੀਂ ਉੱਥੇ ਹੀ ਖੜ੍ਹੀ ਹੈ ਤੇ ਫਿਰ ਉਹ ਪਟਾਈ ਦੇ ਯੋਗ ਹੋ ਗਿਆ।
ਹੂੰ
ਬਸ ਫਿਰ ਉਹਨੂੰ ਪਟਾਈ ਕਰਨ ਲੱਗ ਜਾਂਦਾ, ਉਹਦੇ ਪੱਟ ਕੇ ਪਟਾਈ ਕਰਕੇ ਉਹਨੂੰ ਸਾਂਭ ਕੇ ਰੱਖ ਦੇਣਾ।
ਪੱਟਣ ਦਾ ਕੀ ਢੰਗ ਆ ਵੀ ਪਾਣੀ ਕਿੰਨੇ ਦਿਨ ਪਹਿਲਾਂ ਬੰਦ ਕਰਨਾ? ਆਮ ਨਹੀਂ ਸਵਾਲ ਹੁੰਦਾ ਹੈਗਾ ਵੀ ਪਾਣੀ ਦਾ ਨਹੀਂ ਪਤਾ ਲੱਗਦਾ ਵੀ ਕਿੰਨੇ ਦਿਨ ਪਹਿਲਾਂ ਪਾਣੀ ਬੰਦ ਕੀਤਾ।
ਪਾਣੀ ਅਸੀਂ ਤਾਂ ਜੀ ਤਕਰੀਬਨ ਅਸੀਂ ਤਾਂ ਪਾਣੀ ਲਾ ਕੇ ਪੱਟਦੇ ਹਾਂ ਇਹਨੂੰ।
ਹੂੰ
ਅਸੀਂ ਉਸ ਹਿਸਾਬ ਨਾਲ ਜਿੰਨੀ ਕੁ ਸਾਡੇ ਕੋਲ ਲੇਬਰ ਹੈਗੀ ਆ ਵੀ ਇੰਨਾ ਕੁ ਅਸੀਂ ਪੱਟ ਸਕਦੇ, ਉਹਨੂੰ ਤਿੰਨ ਦਿਨ ਪਹਿਲਾਂ ਪਾਣੀ ਲਾਉਣਾ ਹੈ।
ਕਿਉਂ ਗਿੱਲੇ 'ਚੋਂ ਫਿਰ ਦਬ ਦਾ ਪਟਾਈ ਜਲਦੀ ਹੁੰਦੀ ਆ ਉਹਦੀ,
ਮਤਲਬ ਇਹਨਾਂ ਦਾ ਕਹਿਣ ਦਾ ਇਹ ਆ ਵੀ ਆਪਾਂ ਪਾਣੀ ਛੱਡ ਦੇਣਾ ਤੇ ਪਾਣੀ ਛੱਡ ਕੇ ਜਦੋਂ ਵੱਤ ਆ ਗਿਆ, ਪੱਟਣ ਦੇ ਯੋਗ ਹੋ ਗਿਆ, ਤੋਰੇ ਫੇਰੇ ਦੇ ਯੋਗ ਹੋ ਗਿਆ ਵਾਣ ਤੇ ਸਿੱਲਾ ਹੋਇਆ, ਉਦੋਂ ਇਹ ਲਸਣ ਪੱਟਦੇ ਆ।
ਤੋਰੇ ਫੇਰੇ ਦੇ ਯੋਗ ਉਦੋਂ ਪੱਟਣਾ।
ਤੇ ਪੱਟ ਕੇ ਉਸ ਤੋਂ ਬਾਅਦ ਇਹਨੂੰ ਆਪਾਂ ਕਿਵੇਂ ਤਰੀਕੇ ਨਾਲ ਸਾਂਭਣਾ
ਇੱਕ ਇੱਕ ਦਿਨ ਵਾਸਤੇ ਤਾਂ ਥੱਬੀਆਂ ਪਈਆਂ ਰਹਿੰਦੀਆਂ ਧੁੱਪ 'ਚ, ਠੀਕ, ਇੱਕ ਦਿਨ ਧੁੱਪ 'ਚ ਪਈਆਂ ਰਹੀਆਂ, ਦੂਜੇ ਦਿਨ ਅਸੀਂ ਉਹਦੀ ਗੁੱਟੀਆਂ ਬਣਾ ਦੇਣੀਆਂ।
ਜੀ? ਹੂੰ
ਗੁੱਟੀਆਂ ਬਣਾ ਕੇ ਗੁੱਟੀ ਕੱਲੀ ਕੱਲੀ ਪਈ ਰਹਿਣੀ ਹੈ। ਇੱਕ ਧੁੱਪ ਉਹ ਲੱਗ ਗਈ, ਇੱਕ ਪਹਿਲਾਂ ਲੱਗ ਗਈ, ਤੀਜੀ ਧੁੱਪ 'ਤੇ ਉਹਦਾ ਢੇਰ ਮਾਰ ਦੇਣਾ ਥੱਲੇ ਲਾ ਲਾ ਕੇ, ਕੱਲੀ ਕੱਲੀ ਗੁੱਟੀ ਜੋੜ ਜੋੜ ਕੇ ਰੱਖ ਦੇਣੀ ਹੈ। ਉਹਦੀਆਂ ਭੂਕਾਂ ਉੱਤੇ ਐਂ ਆ ਜਾਂਦੀਆਂ, ਵਿਸ ਜਾਂਦੀਆਂ ਉੱਤੇ।
ਹੂੰ
ਜਦੋਂ ਉੱਤੇ ਭੂਕਾਂ ਦੀ ਵਿਸ ਗਈਆਂ, ਉਹ 'ਤੇ ਗੰਢੇ ਨੂੰ ਧੁੱਪ ਨਹੀਂ ਲੱਗਦੀ ਅਤੇ ਹਵਾ ਉਹਨੂੰ ਲੱਗੀ ਜਾਂਦੀ ਹੈ ਅਤੇ ਰਸ ਸੁੱਕ ਜਾਂਦਾ ਉਹਦਾ ਜਿਹੜਾ ਵਿੱਚ ਮਤਲਬ ਭੂਕ ਦੇ ਰਸ ਹੁੰਦਾ, ਉਹ ਮਤਲਬ ਸੁੱਕ ਗਿਆ ਜਦੋਂ, ਅਤੇ ਉਦੋਂ ਚੱਕ ਕੇ ਅੰਦਰ ਉਹਨੂੰ ਮੰਡਲੀ ਲਾ ਦੇਣੀ ਲਿਜਾ ਕੇ ਬਸ।
ਤੁਸੀਂ ਫਿਰ ਉਹਨੂੰ ਘਰੇ ਜਾ ਕੇ ਉਹਨੂੰ ਫਿਰ ਇਕੱਠਾ ਕਰਕੇ ਫਿਰ ਰੱਖਦੇ ਹੋ ਹਵਾਦਾਰ ਜਗ੍ਹਾ ਦੇ ਵਿੱਚ?
ਹਾਂਜੀ, ਕੱਟ ਹਵਾਦਾਰ ਜਗ੍ਹਾ 'ਚ ਰੱਖ ਦੇਣਾ, ਉਹਦੀ ਮੰਡਲੀ ਲਾ ਦੇਣੀ ਹੈ ਬਾਲ ਮਹੀਨਾ।
ਨਹੀਂ, ਆਮ ਕਈ ਕਹਿ ਦਿੰਦੇ ਆ ਇਹਨੂੰ ਹਨੇਰੇ 'ਚ ਰੱਖੋ ਜਾਂ ਐਂ ਰੱਖੋ, ਉਹ ਗੱਲਾਂ ਹੀ ਬਣੀਆਂ ਹੋਈਆਂ।
ਨਹੀਂ, ਇੰਨਾ ਹੁਣ ਹਨੇਰਾ ਅਸੀਂ ਵੀ ਕਿੱਥੋਂ ਕਰਾਂਗੇ, ਸਾਡਾ ਤਾਂ ਬਰਾਂਡੇ 'ਚ ਹੀ ਪਿਆ ਖੁੱਲ੍ਹ।
<laughs> ਨਹੀਂ, ਆਮ ਆਪਾਂ ਸੁਣਦੇ ਆ ਨਾ ਵੀ ਅਗਲਾ ਕਹਿੰਦਾ ਵੀ ਤੁਸੀਂ ਬੋਰੀ 'ਚ ਪਾ ਕੇ ਰੱਖੋ ਐ।
ਨਹੀਂ, ਇਹ ਪੁਰਾਣਾ ਖਿਆਲ ਆ ਜੀ, ਸਾਡਾ ਤਾਂ ਸਾਹਮਣੇ ਪਿਆ, ਚਾਨਣ 'ਚ ਪਿਆ, ਲਾਈਟਾਂ ਜਗੀ ਜਾਂਦੀਆਂ ਚੌਵੀ ਘੰਟੇ ਘਰੇ।
ਹੂੰ ਹੂੰ
ਕਿਉਂ ਦਿਨੇ ਸੂਰਜ ਚੱਲਦਾ, ਰਾਤ ਨੂੰ ਲਾਈਟਾਂ ਚੱਲਦੀਆਂ, ਕੋਈ ਇਹਨੂੰ ਹਨੇਰ ਸਵੇਰ ਦਾ ਕੋਈ ਫਰਕ ਨਹੀਂ ਗਾ, ਕੋਈ ਵੀ ਫਰਕ ਨਹੀਂ ਗਾ ਸਾਡੇ ਹਿਸਾਬ ਨਾਲ।
ਹੂੰ ਇਹ ਕਿੰਨੇ ਸਮੇਂ ਵਾਸਤੇ ਰਹਿ ਸਕਦਾ ਜੀ?
ਇਹ ਜੀ ਤਕਰੀਬਨ ਅਪ੍ਰੈਲ ਦਾ ਪੱਟਿਆ ਜੀ, ਫਰਵਰੀ ਮਹੀਨੇ ਤੱਕ ਇਹ ਲਸਣ ਜਿਉਂਦਾ ਤਿਉਂ ਰਹਿ ਜਾਂਦਾ।
ਹੂੰ ਫਰਵਰੀ 'ਚ ਫੁੱਟਣ ਲੱਗ ਜਾਂਦਾ।
ਹਾਂਜੀ, ਜੇ ਕਿਸੇ ਨੇ ਮਤਲਬ ਵੀ ਡੁੰਗ ਕੇ ਵੀ ਰੱਖਣਾ, ਜੇ ਆਪਾਂ ਵੀ ਇੰਨਾ ਆਪਣੇ ਕੋਲ ਜਗ੍ਹਾ ਹੈ ਨਹੀਂ ਗੀ ਵੀ ਸਮੇਤ ਭੂਕ ਰੱਖਣਾ, ਜੇ ਉਹ ਉਨੀ ਜਗ੍ਹਾ ਕਿਸੇ ਕੋਲ ਨਹੀਂ ਤੇ ਉਹਦੇ ਨਾਲ ਡੰਡੀ ਦੋ ਇੰਚ ਦੀ ਜ਼ਰੂਰ ਰੱਖ ਕੇ ਕੱਟੋ।
ਹੂੰ ਹੂੰ ਹੂੰ
ਜੇ ਆਪਾਂ ਡੰਡੀ ਦੋ ਇੰਚ ਦੀ ਦੂਰੋਂ ਕੱਟਾਂਗੇ, ਉਹ ਉੱਥੋਂ ਦੀ ਹਵਾ ਨਹੀਂ ਖਿੱਚਦਾ।
ਹੂੰ
ਨਹੀਂ, ਉੱਥੋਂ ਦੀ ਹਵਾ ਖਿੱਚ ਗਿਆ ਜਦੋਂ, ਉਹ ਫਿਰ ਗੰਢਾ ਮਰਨ ਲੱਗ ਜਾਣਾ। ਇਹ ਇਹਦੀ ਥਿਉਰੀ ਇਹਦੀ ਬਹੁਤ ਵੱਡੀ ਹੈ, ਗੰਢੇ ਨਾਲੋਂ ਦੋ ਇੰਚ ਦੂਰੋਂ ਕਰਕੇ ਕੱਟ ਕੇ ਰੱਖੋ। ਇਹ ਸਭ ਤੋਂ ਵੱਡੀ ਗੱਲ ਲਸਣ ਦੇ ਸਾਂਭਣ ਦੀ ਇਹੀ ਹੈ।
ਇਸ ਵੀਡੀਓ ਵਿੱਚ ਤੁਹਾਨੂੰ ਲਸਣ ਦੀ ਖੇਤੀ ਬਾਰੇ A to Z ਜਿਹੜੀ ਜਾਣਕਾਰੀ ਦਿੱਤੀ ਗਈ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਤੁਸੀਂ ਇਹਨੂੰ ਸ਼ੇਅਰ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।